ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ, ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਸੋਨੇ ਜਿਹੀ ਫਸਲਾਂ ਨੂੰ ਪੁੱਤਾਂ ਵਾਂਗੂ ਪਾਲੀ ਦਾ। ਐਮਐਸਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਦੇ ਕੇ ਢਿੱਡ ਨਹੀਂਓ ਭਰਨਾ, ਸਵਾਮੀਨਾਥਨ ਰਿਪੋਰਟਾਂ ਨੂੰ ਵੀ ਪੈਣਾ ਲਾਗੂ ਕਰਨਾ। ਉਹ ਵੇਖੀ ਸ਼ੂਕ ਦੇ ਤੂੰ ਜੱਟਾਂ ਦੇ ਜਹਾਜ਼ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਲੋ ਜੀ ਮਿੱਤਰੋ, ਸ਼ੰਭੂ ਬਾਰਡਰ ਤੇ ਪੂਰਾ ਵਧੀਆ ਮਾਹੌਲ ਹੈ। ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਪਿਆਰ ਸਤਿਕਾਰ ਦੇ ਨਾਲ ਜਾਬਤੇ ਦੇ ਵਿੱਚ ਰਹਿ ਕੇ ਸਾਰੇ ਪਹੁੰਚੋ ਤੇ ਅੰਦੋਲਨ ਨੂੰ ਸਪੋਰਟ ਕਰੋ। ਬਿਲਕੁਲ ਸਾਡੀਆਂ ਜਾਇਜ਼ ਮੰਗਾਂ ਨੇ ਔਰ ਯੂਥ ਨੂੰ ਮੈਂ ਬੇਨਤੀ ਕਰਦਾ, ਆਪਾਂ ਕਿਸੇ ਨਾਲ ਲੜਨ ਨਹੀਂ ਆ ਰਹੇ, ਜਾਬਤੇ ਦੇ ਵਿੱਚ ਰਹਿਣਾ, ਕਿਸਾਨੀ ਲੀਡਰਾਂ ਨੂੰ ਮੂਹਰੇ ਰੱਖਣਾ। ਸਾਰੇ ਦੱਬ ਕੇ ਸਪੋਰਟ ਕਰੋ ਤੇ thank you so much.